ਖਰੌੜੀ ਦੀ ਫਿਲਮ ਆ ਰਹੀ ਆ DAKKUAN DA MUNDA। ਇਹਨਾਂ ਨੇ ਲੋਕਾਂ ਨੂੰ ਗੰਦ ਵਿਖਾ ਵਿਖਾ ਕੇ ਆਪ ਕਰੋੜਾਂ ਰੁਪਈਏ ਅੰਦਰ ਕਰ ਲਏ ਤੇ ਲੋਕਾਂ ਦੀ ਜਵਾਨੀ ਨੂੰ ਕਿਰਾਏ ਪਾਤਾ। ਇਹ ਵਾਰ-ਵਾਰ ਹੁਣ ਲੋਕਾਂ ਨੂੰ ਲੱਗ ਗਿਆ ਪਤਾ ਇਹਨਾਂ ਦਾ ਵੀ ਇਹ ਕਰਤੂਤਾਂ ਕੀ ਕਰਦੇ, ਗੰਦ ਵਿਖਾਉਂਦੇ ਆ। ਤੇ ਲੋਕੀ ਹੁਣ ਇਹਨਾਂ ਦੀਆਂ ਫਿਲਮਾਂ ਵੇਖਦੇ ਨਹੀਂ ਤੇ ਇਹ ਬੜੀਆਂ ਹੁਣ ਗੇਮਾਂ ਕਰ ਰਹੇ। ਜਿੰਨੇ ਸੀ ਨਾ ਪੰਦਰਾਂ ਵੀਹ ਜਿੰਨਿਆਂ ਨੇ ਕਬਜ਼ਾ ਕੀਤਾ ਹੋਇਆ ਸੀ, ਇਹ ਹੁਣ ਵਾਰ-ਵਾਰ ਕਹਿੰਦਾ ਦੇਵ ਖਰੌੜੀ ਵੀ ਅਸੀਂ ਸਿੱਧੂ ਦਾ ਗਾਣਾ ਪਾਤਾ, ਅਸੀਂ ਸਿੱਧੂ ਦਾ ਗਾਣਾ ਪਾਤਾ। ਅਸੀਂ ਕਿਹਾ ਅਸੀਂ ਸਿੱਧੂ ਦਾ ਗਾਣਾ ਪਾਉਣਾ ਐਰਕੀ। ਮੈਂ ਤਾਂ ਆਪਣੀ ਪ੍ਰੋਡਕਸ਼ਨ ਦਾ ਧੰਨਵਾਦ ਕਰਦਾ ਜਿਹਨਾਂ ਸਿੱਧੂ ਦਾ ਗਾਣਾ ਪਾਤਾ। ਨਾ ਤੂੰ ਲੋਕਾਂ ਨੂੰ ਉੱਲੂ ਸਮਝਦਾ ਆ? ਲੋਕੀ ਇੰਨੇ ਘੁੱਸੇ ਘੱਟੇ ਆ ਹੁਣ, ਹੈਂ? ਤੁਹਾਨੂੰ ਪਤਾ ਵੀ ਤੁਹਾਡੀ ਫਿਲਮ ਕਿਸੇ ਨੇ ਵੇਖਣ ਨਹੀਂ ਜਾਣਾ, ਕਿਸੇ ਤੁਹਾਡੀ ਫਿਲਮ ਵੇਖਣ ਨਹੀਂ ਜਾਣਾ। ਤੇ ਹੁਣ ਤੁਸੀਂ ਸਿੱਧੂ ਦਾ ਗਾਣਾ ਪਾ ਕੇ ਫਿਲਮ ਚਲਾਉਣੀ ਆ ਵੀ ਚੱਲ ਕਿਤੇ ਫਿਲਮ ਚੱਲ ਪਏ ਸਿੱਧੂ ਦਾ ਗਾਣਾ ਪੈ ਕੇ, ਹੈਂ? ਤੇ ਸਿੱਧਾ ਕਹੋ ਵੀ ਭਾਈ ਅਸੀਂ ਆਪਣੀ ਫਿਲਮ ਚਲਾਉਣ ਵਾਸਤੇ ਸਿੱਧੂ ਦਾ ਗਾਣਾ ਪਾਇਆ ਵੀ ਚਲੋ ਕਿਤੇ ਸਿੱਧੂ ਦੇ ਗਾਣੇ ਦੇ ਸਹਾਰੇ ਹੀ ਸਾਡੀ ਫਿਲਮ ਚੱਲ ਪਏ, ਹੈਂ? ਤੂੰ ਉਲਟਾ ਲੋਕਾਂ ਨੂੰ ਬੇਵਕੂਫ ਬਣਾਉਣ ਡਿਆ ਵੀ ਅਸੀਂ ਸਿੱਧੂ ਦਾ ਗਾਣਾ ਪਾਤਾ। ਮੈਂ ਕਿਹਾ ਪਾਓ ਸਿੱਧੂ ਦਾ ਗਾਣਾ, ਮੈਂ ਕਿਹਾ ਐਤਕੀ ਸਿੱਧੂ ਦਾ ਗਾਣਾ ਪਾਉਣਾ ਹੀ ਪਾਉਣਾ ਆ। ਸਿੱਧੂ ਨੇ ਤਾਂ ਯਾਰ ਜਿਹੜੀ ਗੱਲ ਕਹੀ ਸੀ ਵੀ ਕੁਛ ਕੁ ਨੇ ਆਏ ਇੱਥੇ ਭੁੱਖੇ ਫੇਮ ਦੇ, ਨਾਮ ਤੇਰਾ ਲੈ ਕੇ ਅੱਗੇ ਆਉਣਾ ਚਾਹੁੰਦੇ ਆ, ਕੱਲੀ ਕੱਲੀ ਗੱਲ ਉਹਦੀ ਸੱਚ ਆ। ਉਹ ਤੇ ਮੇਰੇ ਵਰਗੇ ਮੈਂ ਪਤਾ ਨਹੀਂ ਕਿੰਨੀਆਂ ਵੀਡੀਓ ਦਾ ਨਾਂ ਲੈ ਲੈ ਕੇ ਚਲਾ ਲੀਆਂ ਯਾਰ, ਉੱਤੇ ਬਣਾ ਬਣਾ ਕਿੰਨੀਆਂ ਵੀਡੀਓ ਚਲਾਈਆਂ ਮੈਂ। ਕੱਲਾ ਕੱਲਾ ਬੰਦਾ ਉਹਦੀ ਕੋਠੀ ਜਾਂਦਾ, ਵੀਡੀਓ ਪਾ ਦਿੰਦਾ, ਵੀਡੀਓ ਹਿੱਟ ਹੋ ਜਾਂਦੀ। ਜਿਹਦਾ ਉਹਨੇ ਨਾਂ ਲੈਤਾ ਜਟਾਣੇ ਵਰਗੇ ਦਾ, ਜਸਵਿੰਦਰ ਬਰਾੜ, ਅਣਖੀਲਾ, ਉਹ ਚੱਜ ਦਾ ਵਿਚਾਰ ਵਾਲਾ ਤੇ ਹੋਰ ਪਤਾ ਨਹੀਂ ਕਿੰਨਿਆਂ ਦਾ ਨਾਂ ਲੈਤਾ, ਉਹ ਸਾਰੇ ਹਿੱਟ ਹੋ ਗਿਆ, ਸਾਰਿਆਂ ਦੀ ਰੋਟੀ ਚੱਲ ਪਈ। ਹੈਂ? ਉਹ ਕਿਹੜੀ ਅਖਤਰ, ਉਹਦੀ ਵੀ ਰੋਟੀ, ਵੱਡਿਆਂ ਵੱਡਿਆਂ ਦੀਆਂ ਰੋਟੀਆਂ ਚੱਲ ਪਈਆਂ। ਲੋਕ ਕਹਿੰਦੇ ਵੀ ਭਾਈ ਇਹਦੀ ਵਜ੍ਹਾ ਨਾਲ ਸਾਡੀ ਰੋਟੀ ਚੱਲੀ ਆ। ਖੁੱਲ੍ਹ ਕੇ ਨਹੀਂ ਕਹਿੰਦੇ, ਇਹ ਸ਼ਰਮ ਵਾਲੀ ਗੱਲ ਆ ਵੀ ਖੁੱਲ੍ਹ ਕੇ ਨਹੀਂ ਕਹਿੰਦੇ। ਪਰ ਤੂੰ ਉਲਟਾ ਹੀ ਵੀ ਉਹ ਅਸੀਂ ਉਹਦਾ ਗਾਣਾ ਪਾ ਕੇ ਉੱਤੇ ਅਹਿਸਾਨ ਕਰਤਾ, ਤੇਰੀ ਫਿਲਮ ਕਿਸੇ ਨਹੀਂ ਵੇਖਣ ਜਾਣਾ। ਤੇਰੀ ਕੀ, ਤੇਰੇ ਜਿੰਨਾ ਗੈਂਗ ਆ ਨਾ, ਜਿੰਨੇ ਤੁਸੀਂ ਪੰਦਰਾਂ ਵੀਹ ਸੀਗੇ, ਜਿੰਨਿਆਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ, ਪੰਜਾਬ ਦੇ ਕਲਚਰ ਦਾ, ਤੇ ਖੁਦ ਕਰੋੜਾਂ ਕਮਾਏ, ਤੁਹਾਡੀ ਕਿਸੇ ਨੂੰ ਹੁਣ ਫਿਲਮ ਤੁਹਾਡੀ ਕੀ ਵੇਖਣੀ? ਲੋਕ ਤੁਹਾਡਾ ਕਟਾਪਾ ਵੀ ਚਾੜ੍ਹ ਸਕਦੇ ਆ, ਲੋਕ ਤੁਹਾਡੇ ਜੁੱਤੀਆਂ ਵੀ ਮਾਰ ਸਕਦੇ ਆ। ਆ ਮਲਕੀਤ ਰੌਣੀ ਤੇ ਉਹ ਜਿਹੜਾ ਇੱਕ ਜਰਨੈਲ ਜਿਹਾ, ਇਹਨਾਂ ਦੇ ਤਾਂ ਕਿਸੇ ਟਾਈਮ ਵੀ ਪੈ ਸਕਦੀਆਂ ਆ। ਆ ਦਲਜੀਤ ਵਰਗੇ ਨੂੰ ਕੁੱਤੇ ਨਹੀਂ ਪੁੱਛਦੇ ਹੁਣ। ਉਹ ਯਾਰ ਪੰਜਾਬ ਦੀ ਜਵਾਨੀ ਦਾ ਬੇੜਾ ਗਰਕ ਹੋ ਗਿਆ, ਲੋਕੀ ਵਿਦੇਸ਼ਾਂ 'ਚ ਕੰਮ ਲੱਭਦੇ ਫਿਰਦੇ, ਲੜਕੀਆਂ ਦੀ ਕੀ ਹਾਲ ਆ ਉਹ ਕਹਿਣ ਨੂੰ ਦਿਲ ਨਹੀਂ ਕਰਦਾ। ਜ਼ਮੀਨਾਂ ਸਾਡੀਆਂ ਨਸ਼ੇੜੀ ਹੋ ਗਈਆਂ, ਪੰਜਾਬ 'ਚ ਕੋਈ ਰਹਿਣਾ ਨਹੀਂ ਚਾਹੁੰਦਾ। ਪੰਜਾਬ 'ਚ ਯਾਰ ਕਿੰਨਾ ਕ੍ਰਾਈਮ, ਕੀ ਕੁਛ, ਤੁਸੀਂ ਕੀ ਵਿਖਾਇਆ? ਕਲਾਕਾਰ ਹਮੇਸ਼ਾ, ਸਿਨੇਮਾ ਇੱਕ ਆਇਨਾ ਹੁੰਦਾ, ਸਮਾਜ ਦਾ ਆਇਨਾ। ਜੋ ਸਮਾਜ 'ਚ ਹੁੰਦਾ ਉਹ ਲੋਕਾਂ ਨੂੰ ਵਿਖਾਉਣਾ ਹੁੰਦਾ। ਬੰਬੇ ਵਾਲੇ ਵਿਖਾਉਂਦੇ ਆ ਫਿਫਟੀ ਫਿਫਟੀ, ਪਰ ਜਿਹੜੇ ਸਾਊਥ ਵਾਲੇ ਉਹ ਤਾਂ ਪੂਰਾ ਵਿਖਾਉਂਦੇ, ਤਾਂ ਹੀ ਉੱਥੇ ਉਹਨਾਂ ਦੀ ਪੂਜਾ ਹੁੰਦੀ ਆ। ਤੁਸੀਂ ਕਰੋੜਾਂ ਰੁਪਈਆ ਕਮਾ ਲਿਆ, ਪੰਜਾਬੀ ਕਲਚਰ ਦਾ ਬੇੜਾ ਗਰਕ ਕਰਤਾ। ਹੁਣ ਤੁਹਾਡੇ ਜੁੱਤੀਆਂ ਵੱਜਣੀਆਂ ਆ, ਕਿਸੇ ਟਾਈਮ ਹੀ ਵੱਜ ਸਕਦੀਆਂ। ਲੋਕੀ ਬਹੁਤ ਅੱਕੇ ਪਏ ਆ। ਤੁਸੀਂ ਹੁਣ ਉਹ ਬਾਉਂਸਰ ਲੈ ਕੇ ਜਾਂਦੇ, ਯਾਰ ਬੜੀ ਸ਼ਰਮ ਵਾਲੀ ਗੱਲ ਆ, ਮੈਨੂੰ ਤੇ ਉਹ ਬੜੀ ਸ਼ਰਮ ਆਉਂਦੀ ਆ। ਬਾਉਂਸਰ ਪਤਾ ਕੌਣ ਆ? ਜਿਹੜੇ ਮੁੰਡੇ ਭਲਵਾਨ ਆ, ਕਬੱਡੀ ਖੇਡਦੇ ਆ। ਸਾਡੇ ਮੇਲੇ ਖੇਡਾਂ ਦਾ ਬੇੜਾ ਗਰਕ ਹੋ ਗਿਆ, ਉਹ ਵਿਚਾਰੇ ਹੁਣ ਇਹਨਾਂ ਨਚਾਰਾਂ ਭੰਡਾਂ ਦੇ ਬਾਉਂਸਰ ਬਣੇ ਹੋਏ ਆ, ਇਹਨਾਂ ਨਕਲੀ ਕਲਾਕਾਰਾਂ ਦੇ। ਜਿਹੜੇ ਸਾਡੇ ਹੀਰੇ ਸੀ, ਜਿਨ੍ਹਾਂ ਨੇ ਓਲੰਪਿਕ 'ਚੋਂ ਗੋਲਡ ਮੈਡਲ ਲਿਆਉਣੇ ਸੀ, ਵੱਡੀਆਂ ਵੱਡੀਆਂ ਕੁਸ਼ਤੀਆਂ ਲੜਨੀਆਂ ਸੀ, ਖੇਡਾਂ ਖਤਮ ਹੋਈਆਂ ਤੇ ਉਹ ਵਿਚਾਰੇ ਇਹਨਾਂ ਗੰਦਾਂ ਦੇ ਬਾਉਂਸਰ ਬਣੇ ਹੋਏ। ਹੱਦ ਹੋ ਗਈ ਯਾਰ। ਇਹ ਜਿੱਥੇ ਜਾਂਦੇ ਪੰਦਰਾਂ ਵੀਹ ਬਾਉਂਸਰ ਲੈ ਕੇ ਜਾਂਦੇ ਆ, ਕਿਤੇ ਜਨਤਾ ਜੁੱਤੀਆਂ ਨਾ ਮਾਰੇ। ਵੀਰੋ, ਪੰਜਾਬ ਦੇ ਲੋਕੋ, ਫੇਰ ਦੁਬਾਰਾ ਤੋਂ ਪਿੰਡੋਂ ਪਿੰਡ ਮੇਲੇ ਲਵਾਓ। ਹਰ ਪਿੰਡ ਛੇ ਮਹੀਨਿਆਂ ਬਾਅਦ ਇੱਕ ਮੇਲਾ ਲਵਾਓ, ਖਿਡਾਰੀਆਂ ਨੂੰ ਚੰਗੇ ਪੈਸੇ ਦਿਓ। ਜਿਹੜਾ ਜਿੱਤਦਾ ਉਹਨੂੰ ਦੋ ਦੋ, ਜਿਹੜੇ ਨਾਲ ਪਾਰਟੀਸਪੇਟ ਕਰਦੇ ਉਹਨੂੰ ਵੀ ਦਿਓ ਯਾਰ। ਖਿਡਾਰੀ ਕੋਲ ਪੈਸੇ ਹੋਣ। ਖਿਡਾਰੀ ਜੇ ਜੌਬ ਕਰੂਗਾ, ਨੌਕਰੀ ਕਰੂਗਾ ਤੇ ਯਾਰ ਉਹ ਕਿਵੇਂ ਖੇਡ ਪਾਊਗਾ? ਸਵੇਰ ਤੋਂ ਸ਼ਾਮ ਤੱਕ ਉਹ ਨੌਕਰੀ ਕਰੂਗਾ, ਉਹ ਖੇਡ ਨਹੀਂ ਪਾਊਗਾ। ਜਦੋਂ ਖੇਡਾਂ ਆਪਣੇ ਪੰਜਾਬ 'ਚ ਆ ਜਾਣਗੀਆਂ, ਪੰਜਾਬੀ ਵਧੀਆ ਨਸਲ ਆ। ਜਰਮਨ ਤੋਂ ਬਾਅਦ ਪੰਜਾਬੀ ਆਉਂਦੇ, ਪੂਰੀ ਦੁਨੀਆ 'ਚ ਲੱਖਾਂ ਨਸਲਾਂ ਆ, ਪਰ ਜਰਮਨ ਤੋਂ ਬਾਅਦ ਪੰਜਾਬੀ ਆਉਂਦੇ ਆ। ਜਰਮਨ ਤਾਂ ਫੇਰ ਵੀ ਟੌਪ 'ਚ ਆ, ਪਰ ਸਾਡਾ ਬੇੜਾ ਗਰਕ ਹੋ ਗਿਆ ਇਹਨਾਂ ਨਚਾਰਾਂ ਭੰਡਾਂ ਨੇ। ਕਲਾਕਾਰ ਹੁੰਦੇ ਸੀ ਲੁਧਿਆਣੇ ਵਾਲੇ, ਇਹ ਚੰਡੀਗੜ੍ਹ ਤੇ ਜੋ ਠੱਗ, ਚੋਰ, ਦਲਾਲ, ਨਚਾਰ, ਭੰਡ ਸਾਰੇ ਉੱਥੇ ਇਕੱਠੇ ਹੋਏ, ਸਭ ਗੰਦੇ ਲੋਕ ਆ, ਮਾੜੇ ਲੋਕ। ਤੇ ਵੀਰੋ, ਖੇਡਾਂ ਪਿੰਡੋਂ ਪਿੰਡ ਖੇਡਾਂ ਕਰਾਓ। ਉਹ ਜਿਹੜੇ ਖਿਡਾਰੀ ਸੀਗੇ, ਜਿਹੜੇ ਅਸਲ ਕਲਾਕਾਰ ਸੀ, ਜਿਹੜੇ ਅਸਲ ਹੀਰੋ ਸੀ, ਉਹ ਵਿਚਾਰੇ ਇਹਨਾਂ ਨਚਾਰਾਂ ਭੰਡਾਂ ਦੇ ਬਾਉਂਸਰ ਬਣੇ ਹੋਏ ਆ। ਇਹਨਾਂ ਨਚਾਰਾਂ ਭੰਡਾਂ ਨੇ ਐਨ ਆਰ ਆਈਆਂ ਨੂੰ ਲੁੱਟ ਲੁੱਟ ਕੇ, ਲੁੱਟ ਲੁੱਟ ਕੇ, ਬੱਲੇ ਬੱਲੇ ਬੱਲੇ, ਇੰਨਾ ਮਾਲ ਅੰਦਰ ਕੀਤਾ। ਬੜਬੋਲਾ ਜੱਟ ਬੰਬੇ ਰਹਿੰਦਾ, ਸਹੀ ਗੱਲ ਕਹਿੰਦਾ। ਤਾਈਓ ਇਹ ਜਿੰਨੇ ਨਚਾਰ ਭੰਡ ਆ ਸਾਰੇ ਬੜਬੋਲੇ ਜੱਟ ਨਾਲ ਲੱਗਦੇ ਆ। ਬੜਬੋਲਾ ਜੱਟ ਲਿਆਵਾਂਗਾ ਕਦੇ ਬੜਬੋਲੇ ਜੱਟ ਨੂੰ ਆਨਲਾਈਨ ਤੁਹਾਡੇ ਸਾਹਮਣੇ। ਬੜਬੋਲੇ ਜੱਟ ਦੀ ਹਰ ਗੱਲ ਸਹੀ। ਇਹਨਾਂ ਨਚਾਰਾਂ ਭੰਡਾਂ ਨੇ ਯਾਰ ਪੰਜਾਬ ਪੰਜਾਬ ਦੀ ਜਵਾਨੀ ਨੂੰ ਬੜਾ ਕਿਰਾਏ ਪਾਇਆ। ਇਹ ਹੁਣ ਇਹਨੂੰ ਪਤਾ ਫਿਲਮ ਕੀ ਯਾਰ, ਤੂੰ ਲੋਕਾਂ ਨੂੰ ਗੁੰਡੇ ਆਪ ਤੂੰ ਪੈਸੇ ਕਮਾ ਕੇ ਐਡਾ ਤੇਰਾ ਜ਼ਮੀਰ ਗਿਰ ਗਿਆ ਦੇਵ ਖਰੌੜੀ। ਤੂੰ ਲੋਕਾਂ ਦੀ ਯਾਰ ਅੱਗੇ ਤੂੰ ਪਤਾ ਨਹੀਂ ਕਿੰਨੇ ਲੋਕਾਂ ਨੂੰ ਕਿਰਾਏ ਪਾਇਆ, ਹੁਣ ਤਾਂ ਬੱਸ ਕਰ, ਬੱਸ ਕਰ, ਤੇਰਾ ਬੇੜਾ ਬਹਿ ਜਾ, ਬੱਸ ਕਰ ਹੁਣ ਤੇ। ਤੂੰ ਪੈਸੇ ਕਮਾਉਣ ਵਾਸਤੇ ਤੂੰ ਲੋਕਾਂ ਦੇ ਬੱਚਿਆਂ ਨੂੰ ਗੁੰਮਰਾਹ ਕਰ ਰਿਹਾ, ਪਾਪੀਆ, ਕਲਹਿਣਿਆ, ਲਾਹਨਤੀਆ, ਬੱਸ ਕਰ ਹੁਣ। ਇੰਨੇ ਪੈਸੇ ਕਮਾ ਲਏ, ਦਫਾ ਹੋ ਕੇ ਦੁਕਾਨ ਖੋਲ੍ਹ ਲਾ।
ਤੂੰ ਹਰ ਵਾਰ ਘਟੀਆ ਜਿਹੀ ਫਿਲਮ ਬਣਾ ਕੇ ਲੋਕਾਂ ਦੀ ਸਾਈਕੋਲੋਜੀ ਬਦਲ ਡਿਆ ਯਾਰ। ਲਾਹਨਤੀਆ, ਬੱਸ ਕਰ ਹੁਣ। ਹੁਣ ਤੂੰ ਸਿੱਧੂ ਦਾ ਗਾਣਾ ਪਾ ਕੇ ਫਿਲਮ ਬਣਾਉਣੀ ਚਲਾਉਣੀ ਚਾਹੁੰਦਾ ਆ। ਬੱਸ ਕਰ, ਦਫਾ ਹੋ, ਮਰ। ਬਹੁਤ ਤੂੰ ਮਾੜੀਆਂ ਫਿਲਮਾਂ ਬਣਾ ਕੇ ਲੋਕਾਂ ਨੂੰ ਗੁੰਡੇ ਬਣਾਇਆ ਆ। ਬਾਅਦ ਚ ਤੂੰ ਗਾਂਧੀ ਦੇ ਘਰ ਵੀ ਨਹੀਂ ਗਿਆ ਪਾਪੀਆ, ਉਹਦਾ ਘਰ ਬਰਬਾਦ ਕਰਕੇ। ਵੀਰੋ, ਨਵੇਂ ਲੋਕਾਂ ਨੂੰ ਮੌਕਾ ਦਿਓ, ਚੰਗੇ ਗਾਣੇ ਸੁਣੋ, ਚੰਗੇ ਕਲਾਕਾਰ ਜਿਹੜੇ ਉਹਨਾਂ ਨੂੰ ਸੁਣੋ। ਇੱਕ ਕਾਕਾ ਆ ਕਾਕਾ, ਚਲੋ ਵਿਚਾਰਾ ਗਰੀਬੀ ਤੋਂ ਉੱਠਿਆ ਸੀ, ਪਰ ਮੈਂ ਉਹਦੀ ਗੱਲ ਮੰਨਦਾ, ਉਹਨੇ ਆਪਣੇ ਪਿੰਡ ਦੇ ਲੋਕਾਂ ਦਾ ਫਾਇਦਾ ਕੀਤਾ, ਆਪਣੇ ਪਿੰਡ ਸਪੈਸ਼ਲ ਲਾਇਬ੍ਰੇਰੀ ਖੋਲ੍ਹੀ ਉਹਨੇ। ਆਹ ਹੀ ਕਲਾਕਾਰ ਸਿੱਧੂ ਤੇ ਕਾਕਾ। ਉਹ ਬੰਦਾ ਵੀ ਕਾਕਾ ਬੜਾ ਵਧੀਆ ਆ, ਸੱਚਾ ਬੰਦਾ ਆ ਤੇ ਕਲਾਕਾਰ ਵੀ ਆ ਉਹ। ਉਹ ਇਹੋ ਜਿਹੀਆਂ ਗੇਮਾਂ ਕਰਕੇ ਕਲਾਕਾਰ ਨਹੀਂ ਬਣਿਆ ਇਹਨਾਂ ਨਚਾਰਾਂ ਭੰਡਾਂ ਵਾਂਗੂ ਦਲਾਲੀਆਂ ਕਰ ਕਰ। ਤੇ ਵੀਰੋ, ਚੰਗੇ ਬੰਦਿਆਂ ਨੂੰ ਮੌਕਾ ਦਿਓ, ਚੰਗੇ ਬੰਦੇ, ਨਵਾਂ ਸਿਨੇਮਾ ਦੇਖੋ। ਇਹ ਸਾਰੇ ਪੁਰਾਣੇ ਨਚਾਰਾਂ ਭੰਡਾਂ ਦਾ ਟੋਟਲ ਬਾਈਕਾਟ ਕਰੋ, ਟੋਟਲ ਬਾਈਕਾਟ। ਇਹਨਾਂ ਨੇ ਬਹੁਤ ਪੈਸਾ ਕਮਾ ਲਿਆ ਗੰਦ ਪਾ ਪਾ ਕੇ, ਬਹੁਤ ਪੈਸਾ ਕਮਾ ਲਿਆ ਇਹਨਾਂ ਇਹਨਾਂ ਦਾ, ਹੁਣ ਬੱਸ ਕਰੋ। ਧੰਨਵਾਦ ਵੀਰੋ, ਧੰਨਵਾਦ।